ਹਾਂਜੀ, ਸਤਿ ਸ੍ਰੀ ਅਕਾਲ ਅੰਕਲ ਜੀ। ਬੋਲ, ਸਤਿ ਸ੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਧਰਮਗੜ੍ਹ ਜੀ।
ਧਰਮਗੜ੍ਹ। ਕਿੰਨੀ ਕਿੰਨੀ ਉਮਰ ਹੋ ਗਈ ਦੋਨਾਂ ਕੱਟੀਆਂ ਦੀ?
2-2 ਸਾਲ ਦੀ ਹੋ ਗਈ ਜੀ।
2-2 ਸਾਲ ਦੀਆਂ?
ਹਾਂਜੀ।
ਠੀਕ ਹੈ। ਕੋਈ ਟੀਕਾ ਟੂਕਾ ਤਾਂ ਨਹੀਂ ਭਰਾਇਆ ਕਿਸੇ ਦੇ?
ਨਾ ਜੀ ਨਾ।
ਠੀਕ ਹੈ ਮਿੱਤਰੋ, ਝੋਲੀ ਝਾਲੀ ਦੇਖ ਸਕਦੇ ਹੋ ਤੁਸੀਂ ਮੌੜਾਂ ਦੀ ਮੰਡੀ ਤੇ, ਬਹੁਤ ਗੈਪ ਆ ਥਣਾਂ ਦਾ। ਪੁਰਦੀਆਂ ਦੇ ਦੇਖ ਲਓ, ਬਾਡੀ ਬਣਤਰ ਦੇਖ ਲਓ ਮਿੱਤਰੋ, ਚੰਗਾ ਲੈਗ ਸਕੋਰ ਲੱਗਿਆ ਦੋਨੇ ਕੱਟੀਆਂ ਦਾ, ਵਿੱਥੀ ਤੇ ਥਣ ਲੱਗਿਆ। ਅੱਛਾ, ਇਹ ਜੋੜਾ ਆਪਣੀ ਹੈ ਦੋਨੇ ਅੰਕਲ?
ਹਾਂਜੀ, ਹਾਂਜੀ।
ਠੀਕ ਹੈ। ਕੀ ਮੁੱਲ ਵਾੜੀ ਕਰਦਾ ਫਿਰ ਇਹਦਾ?
ਦੋਹਾਂ ਦਾ 65,000 ਜੀ।
65,000 ਰੁਪਇਆ ਮੰਗਦਾ ਬਾਈ। ਨੰਬਰ ਬੋਲ ਦੇ ਅੰਕਲ।
95921 85718।
ਇੱਕ ਵਾਰੀ ਹੋਰ ਬੋਲ ਦੇ।
95921 85718।
ਲਓ ਵੀ ਮਿੱਤਰੋ, ਇੱਕ ਵਾਰੀ ਨਿਗਾਹ ਹੋਰ ਮਾਰ ਲਓ। ਗੋਲ ਛੋਟੀ ਸਿੰਗੀ ਮੋੜੀ ਹੈ, ਵਧੀਆ ਬਣਨ ਵਾਲੀਆਂ। ਜਿਹੜੇ ਵੀਰ ਨੂੰ ਪਸੰਦ ਆਉਂਦੀਆਂ ਹੋਈਆਂ, ਬਾਈ ਨਾਲ ਕੰਟੈਕਟ ਕਰ ਲਿਓ। ਚੰਗੀਆਂ ਪਲੀਆਂ ਹੋਈਆਂ ਕੱਟੀਆਂ ਮਿੱਤਰੋ, ਬਹੁਤ ਸੋਹਣਾ ਜੋੜਾ ਗਾ। ਧੰਨਵਾਦ ਜੀ। ਕੀ ਬਣਤਰ ਹੈ, ਗਰੋਥ ਗਰੂਥ ਬਹੁਤ ਚੰਗੀ ਹੋਈ ਹੋਈ ਆ। ਆ ਜਾਓ, ਆਪਾਂ ਬਾਈ ਨਾਲ ਕਰਦੇ ਆ ਗੱਲ। ਆ ਜਾ ਬਾਈ, ਉਰਾਂ ਨੂੰ ਆ ਜਾ, ਇੱਧਰਲੇ ਪਾਸੇ ਆ ਜਾ ਮੂਹਰੇ, ਖੜੀ ਰਹਿਣ ਦੇ, ਕੋਈ ਨਾ ਕਰਨੀ। ਸਤਿ ਸ੍ਰੀ ਅਕਾਲ ਬਾਈ।
ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਛੋਟੀ ਕੋਟਲੀ ਆਪਣਾ ਪਿੰਡ।
ਛੋਟੀ ਕੋਟਲੀ, ਜ਼ਿਲ੍ਹਾ ਮਾਨਸਾ, ਹਨਾ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਲੱਗਦਾ, ਜ਼ਿਲ੍ਹਾ ਬਠਿੰਡਾ ਲੱਗਦਾ ਮਿੱਤਰੋ, ਛੋਟੀ ਕੋਟਲੀ ਤੋਂ ਆ ਬਾਈ। ਤੇ ਕੀ ਰੇਟ ਰੂਟ ਕਰਦਾ ਬਾਈ ਇਹਦਾ?
55,000 ਰੇਟ ਹੈ ਜੀ।
55,000 ਰੁਪਏ। ਕਿੰਨੀ ਏਜ ਹੋ ਗਈ ਬਾਈ ਇਹਦੀ?
ਇਹ 1.5 ਕੁ ਸਾਲ ਤੋਂ ਘੱਟ ਹੀ ਹੈ ਜੀ।
1.5 ਸਾਲ ਤੋਂ ਹਜੇ ਘੱਟ ਹੈ ਮਿੱਤਰੋ। ਸੋਹਣਾ ਗੋਲ ਸਿੰਗ ਲੱਗਿਆ ਹੈਗਾ, ਤੁਸੀਂ ਦੇਖ ਸਕਦੇ ਹੋ, ਸੋਹਣੀ ਸਿੰਗੀ ਦੀ ਕੱਟੀ ਹੈ। ਥਣਾਂ ਦਾ ਗੈਪ ਵੀ ਬਹੁਤ ਸੋਹਣਾ ਹੈਗਾ, ਲੈਗ ਸਕੋਰ ਚੰਗਾ ਲੱਗਿਆ ਹੈ। ਲੈ ਬਾਈ, ਨੰਬਰ ਬੋਲ ਦੇ ਬਾਈ ਆਪਣਾ।
8427570946 ਜੀ।
ਇੱਕ ਵਾਰੀ ਹੋਰ ਬੋਲ ਦੇ।
8427570946।
ਲਓ ਵੀ ਮਿੱਤਰੋ, ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ, ਚੰਗੀ ਬਰੀਡ ਦੇ ਕੰਮ ਕਰਨ ਵਾਲੀ ਕੱਟੀ ਹੈ, ਚੰਗਾ ਸੀਮਨ ਧਰਾ ਕੇ ਇਹੋ ਜਿਹੀਆਂ ਕੱਟੀਆਂ ਤੇ ਬਰੀਡ ਤੇ ਵੀ ਕੰਮ ਕਰ ਸਕਦੇ ਆ, ਦੁੱਧ ਤੇ ਵੀ ਲਾਉਣੀ ਹੋਵੇ, ਚੰਗੀ ਕੱਟੀ ਹੈ ਮਿੱਤਰੋ, ਪਲੀ ਪਲਾਈ ਹੈ ਵਧੀਆ, ਕਿਸੇ ਪਾਸੋਂ ਕੋਈ ਟੋਆ ਨਹੀਂ, ਸੋਹਣੀ ਹੈ। ਧੰਨਵਾਦ ਜੀ।